ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਤੇ ਆਸ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਸੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਤੇ ਵਿਖਾਉਣੇ ਤੁਹਾਨੂੰ ਟਰੈਕਟਰ, ਤੇ ਆ ਜਾਓ ਫਿਰ ਮਿਲਦੇ ਹਾਂ ਆਪਾਂ ਅੱਗੇ ਜਾ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਰਜਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਟਰੈਕਟਰ ਹੈ ਜੀ ਆਪਣੇ ਕੋਲੇ?
ਆਪਣੇ ਕੋਲ ਇੱਕ ਤਾਂ ਫਾਰਮ ਸੱਠ ਹੈ ਜੀ, ਇੱਕ ਏਸੀ ਹੈ।
ਠੀਕ ਹੈ ਜੀ।
ਹਾਂ,
ਤੇ ਦਿਖਾਓ ਜੀ ਫਿਰ, ਦਿਓ ਜਾਣਕਾਰੀ, ਕਿੰਨੇ ਮਾਡਲ ਹੈ ਜੀ?
ਮਾਰੋ। ਇਹ ਨੌ ਮਾਡਲ ਹੈ, ਹਰਿਆਣਾ ਨੰਬਰ ਹੈ ਤੇ ਟਰੈਕਟਰ ਨੂੰ ਵਾਹ ਕੇ ਲਿਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਹੂੰ। ਹਾਂ, ਨਾ ਕਿਸੇ ਪਾਸੋਂ ਟਰੈਕਟਰ ਚ ਹੋਵੇਗੀ।
ਠੀਕ ਹੈ ਜੀ।
ਹਾਂ, ਤੂੜੀ ਆਈ ਤਾਂ ਦੋ ਤਿੰਨ ਦਿਨ ਚਾਰ ਦਿਨ ਤੂੜੀਆਂ ਤੇ ਚਲਾਇਆ, ਕੋਈ ਕਿਸੇ ਕੋਈ ਗੱਲ ਭੋਰਾ ਵੀ ਨਹੀਂ, ਲੀਕ ਨਹੀਂ, ਫੀਕ ਨਹੀਂ ਕਿਸੇ ਪਾਸੋਂ। ਕਾਗਜ਼ ਪੱਤਰ ਦਾ ਟਰੈਕਟਰ ਤੁਹਾਨੂੰ ਓਕੇ ਮਿਲੂਗਾ।
ਠੀਕ ਹੈ ਜੀ।
ਹੈਂ ਹਾਂ, ਟਰੈਕਟਰ ਜੀ ਸਾਰਾ ਓਰੀਜਨਲ ਹੈ, ਜਿੰਨਾ ਹੈ ਓਰੀਜਨਲ ਟਰੈਕਟਰ।
ਠੀਕ ਹੈ ਜੀ। ਤੇ ਰੰਗ ਵੀ ਵਾਹਵਾ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਤੇ ਟਾਇਰ ਵੀ ਨਵੇਂ ਹੀ ਹੈ ਜੀ।
ਹਾਂ, ਟਾਇਰ ਚਾਰੇ ਚਾਰੇ ਟਾਇਰ ਨਵੇਂ ਨਾ ਆ, ਜੇਕੇ ਦੇ ਟਾਇਰਾਂ ਮੂਹਰਲੇ, ਮਗਰਲੇ ਗੁੱਡੀਅਰ ਦੇ ਨੇ।
ਹਾਂਜੀ। ਤੇ ਹਾਂਜੀ, ਤੇ ਰਿੰਬ ਵਿਖਾ ਦੇ ਬਾਈ, ਰਿੰਬ ਵੀ ਵਧੀਆ ਸਾਫ਼ ਪਏ ਆ, ਕਿਤੋਂ ਗਲੇ ਗੁਲੇ ਨਹੀਂ, ਬਿਲਕੁਲ ਜਮਾਂ ਸਹੀ ਪਏ ਆ।
ਆਹ ਟਰੈਕਟਰ ਓਰੀਜਨਲ ਆ ਜੀ।
ਤੇ ਇੰਜਣ ਵੀ ਵੇਖ ਸਕਦੇ ਹੋ ਤੁਸੀਂ, ਕਿਤੋਂ ਲੀਕ ਨਹੀਂ, ਜਮਾਂ ਸਹੀ ਆ।
ਇੰਜਣ ਉਂਜਣ ਦਾ ਜਮਾ ਸੁੱਕਾ ਪਿਆ ਜੀ ਟਰੈਕਟਰ। ਹਾਂ,
ਤੇ ਆ ਜਾਓ ਜੀ, ਆ ਪਿਛਲੇ ਟਾਇਰ ਵੀ ਤੁਸੀਂ ਵੇਖ ਸਕਦੇ ਹੋ, ਜਮਾਂ ਨਵੇਂ ਟਾਇਰ ਆ।
ਕੱਲਾ
ਤੇ ਹਾਂਜੀ, ਠੀਕ ਹੈ ਜੀ।
ਕੱਲਾ ਪਾਣੀ ਮਾਰ ਕੇ ਲਿਆਂਦਾ ਜੀ ਟਰੈਕਟਰ ਤੇ। ਹਾਂ,
ਤੇ ਆਹ ਰਿਮ ਵੀ ਵੇਖ ਸਕਦੇ ਹੋ ਤੁਸੀਂ, ਇਹ ਵੀ ਬਿਲਕੁਲ ਜਮਾਂ ਨਵੇਂ ਪਏ ਆ, ਕਿਤੋਂ ਕੋਈ ਖਰਾਬ ਨਹੀਂ, ਗਲੇ ਨਹੀਂ। ਆ ਜਾਓ ਜੀ, ਪਿੱਛੋਂ ਹੀ ਵਿਖਾ ਦਿਓ ਕੋਈ, ਪਿੱਛੋਂ ਵਿਖਾ ਦਿਓ।
ਸਭ ਕੁਛ ਨਾਲ ਆ, ਡੰਡਾ ਫੱਟੀ ਓਰੀਜਨਲ ਹੈਗਾ।
ਠੀਕ ਹੈ ਜੀ। ਡੰਡਾ ਵੀ ਨਾਲ ਹੀ ਦੇਣਾ ਜੀ?
ਹਾਂਜੀ, ਸਭ ਕੁਛ ਨਾਲ ਜੀ।
ਠੀਕ ਹੈ ਜੀ। ਤੇ ਮਗਰਾੜ ਵੀ ਵਧੀਆ ਬਿਲਕੁਲ ਸਾਫ਼ ਪਏ ਆ, ਬਾਹਲੇ ਗਲੇ ਨਹੀਂ। ਆਹ ਥੋੜ੍ਹੇ ਜਿਹੇ ਹੈਗੇ ਆ ਇੱਥੋਂ ਮਾੜੇ ਜਿਹੇ ਆ, ਤੇ ਇੰਨੇ ਕੋਈ ਬਾਹਲੇ ਹੈਗੇ ਨਹੀਂ ਆ। ਆ ਜਾਓ।
ਚੱਲ ਅੱਗੇ।
ਜੇ ਕੋਈ ਪੰਜਾਬ ਦੇ ਬੰਦੇ ਨੇ ਲੈਣਾ ਹੋਵੇ ਜੀ ਤੇ ਕਾਗਜ਼ਾਂ ਦੀ ਜ਼ਿੰਮੇਵਾਰੀ?
ਪੰਜਾਬ ਦੇ ਨੰਬਰ ਲੈਣਾ ਬੰਦੇ ਨੇ, ਐਨ ਓ ਸੀ ਕਢਾ ਕੇ ਦੇਵਾਂਗੇ ਜੀ। ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਐਨ ਓ ਸੀ ਦਾ ਖਰਚਾ ਸਾਡਾ ਤੇ ਨਾ ਕਰਾਉਣ ਦਾ ਖਰਚਾ ਅਗਲੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜੇ ਕੋਈ ਸਾਡੇ YouTube ਦੇ ਵੇਖ ਕੇ ਚੈਨਲ ਨੂੰ ਤੇ Facebook ਦੇ ਪੇਜ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਆਉਂਦਾ ਜੀ, ਤੇ ਉਹ ਸਪੀਕਰ ਨਾਲ ਫ੍ਰੀ ਦੇਵੋਗੇ ਡੈਕ?
ਸਭ ਕੁਛ ਡੈਕ ਡੁੱਕ ਸਭ ਕੁਛ ਨਾਲ ਹੈ ਜੀ, ਇੱਕ ਭੋਰਾ ਨਹੀਂ ਲਾਉਂਦੇ, ਜਿਹੜੀ ਚੀਜ਼ ਆ ਉਹ ਨਾਲ ਦੇਵਾਂਗੇ।
ਠੀਕ ਹੈ ਜੀ।
ਬਾਕੀ ਉਹ ਬੰਦੇ ਦੀ ਪੂਰੀ ਆਪਾਂ ਜੋ ਉਹ ਕਰੋਗੇ ਤੁਹਾਡੀ ਇੱਜ਼ਤ ਕਰਾਂਗੇ ਪੂਰੀ ਆਏ ਗਏ ਦੀ ਟਰੈਕਟਰ ਦੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਈ ਮਿੱਤਰੋ, ਕਰ ਦਿਓ ਵੱਧ ਤੋਂ ਵੱਧ ਸ਼ੇਅਰ ਹੁਣ, ਤੇ ਬਹੁਤ ਅੱਗੇ ਕਰਤਾ ਹੁਣ ਤਾਂ।
ਹਾਂ,
ਇੱਕ ਵਾਰ ਨੰਬਰ ਤੁਹਾਡਾ ਫੇਰ ਬੋਲ ਦਿਓ ਜੀ।
ਨੰਬਰ ਆਪਣਾ ਜੀ ਸਤਾਨਵੇਂ ਸੱਤ ਸੌ ਨੱਬੇ ਤੇਰਾਂ ਅੱਠ ਸੌ ਚੌਂਹਠ, ਪਿੰਡ ਸੰਦੋਹਾ ਆਪਣਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਿੰਡ ਵੀ ਦੱਸ ਦਿਓ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜੇ ਸਾਡਾ ਕੋਈ YouTube channel ਦੇਖ ਕੇ ਆਉਂਦਾ ਤੇ Facebook ਦੇ ਪੇਜ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਆਉਂਦਾ।
ਬਸ ਜੀ ਤੁਹਾਨੂੰ ਆਏ ਦੇ ਪੂਰੀ ਜਮਾਂ ਫੁੱਲ ਉਹ ਕਰਾਂਗੇ।
ਠੀਕ ਹੈ ਜੀ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਰਿਸਪੌਂਸ ਵੀ ਹੋਊਗੀ ਇਹਦੇ ਵਿੱਚੋਂ।
ਠੀਕ ਹੈ ਜੀ।
ਹਾਂ, ਤੁਹਾਡਾ ਵੀ ਮਾਨ ਇੱਜ਼ਤ ਹੋਊਗਾ, ਜਿਹੜੀ ਕੋਈ ਗੱਲ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਜਿਹੋ ਜਿਹਾ ਤੁਸੀਂ ਆਪ ਉਹ ਕਰਦੇ ਜੀ ਉਹ ਜਿਹਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਗੋਰਾ ਜੀ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਟਰੈਕਟਰ ਹੈ ਤੁਹਾਡੇ ਕੋਲ?
ਆਪਣੇ ਕੋਲ ਦੋ ਸੌ ਇਕਤਾਲੀ ਮੈਸੀ ਹੈ ਜੀ, ਡਬਲ ਕਲੱਚ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਮਾਡਲ ਹੈ ਜੀ?
ਦੋ ਦੋ ਮਾਡਲ ਹੈ ਜੀ, ਦੋ ਹਜ਼ਾਰ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਚਾਰੇ ਟਾਇਰ ਕੰਪਨੀ ਦੀ ਹੈ ਜੀ, ਨਾਲ ਦਾ ਕਲਰ ਹੈ ਜੀ,
ਠੀਕ ਹੈ ਜੀ। ਟਾਇਰ ਵੀ ਬਈ ਵਾਹਵਾ ਪਏ, ਟਾਇਰ ਵੀ ਟਾਇਰ ਵੀ ਅੱਧੇ ਵਾਂਗੂ ਪਏ ਆ।
ਗੁੱਡੀਅਰ ਕੰਪਨੀ ਦੇ ਟਾਇਰ ਹੈ ਜੀ।
ਤੇ ਰਿੰਬ ਵੀ ਵਿਖਾ ਦਿਓ ਬਈ।
ਪੀ ਵੀ ਇਕੱਤੀ ਨੰਬਰ ਹੈ ਪੰਜਾਬ ਦਾ ਜੀ।
ਤੇ ਆ ਜਾਓ ਜੀ, ਨੰਬਰ ਵੀ ਪੰਜਾਬ ਦਾ ਜੀ, ਦੇਖ ਸਕਦੇ ਹੋ ਤੁਸੀਂ ਪੀ ਬੀ ਇਕੱਤੀ। ਤੇ ਇੱਧਰੋਂ ਵੀ ਵੇਖ ਸਕਦੇ ਹੋ ਜੀ, ਡਬਲ ਕਲੱਚ ਹੈ ਜੀ।
ਰੀਨਾ ਟਰੈਕਟਰ ਜੀ, ਡਬਲ ਕਲੱਚ।
ਤੇ ਇੰਜਨ ਵੇਖ ਸਕਦੇ ਹੋ ਜੀ। ਆ ਜਾਓ ਬਾਈ ਅੱਗੇ। ਤੇ ਆਹ ਟਾਇਰ ਵਿਖਾ ਦੇ ਬਾਈ, ਟਾਇਰ ਵੀ ਵਧੀਆ ਪਏ ਜੀ, ਸਾਫ਼ ਪਏ ਆ।
ਗੁੱਡੀਆਰ ਦੇ ਗੁੱਡੀਆਰ ਦੇ ਟਾਇਰਾਂ ਮਗਰ ਜੀ, ਕੰਪਨੀ ਦੇ ਗੁੱਡੀਆਰ ਦੇ ਜੀ।
ਤੇ ਰਿੰਬ ਵੀ ਸਾਫ਼ ਪਏ। ਆ ਜਾਓ ਬਾਈ ਪਿੱਛੇ, ਪਿੱਛੋਂ ਵੀ ਵਿਖਾ ਦੇਵੇ।
ਮਰਿਆੜ ਸਾਫ ਹੈ ਜੀ, ਰੀਨਾ ਮਗਾੜ ਨਾਲ ਦੇ
ਮਗਰਾਟਾਂ ਦਾ ਵੀ ਸਾਫ਼ ਪਿਆ ਬਾਈ, ਕਿਤੋਂ ਗਲੇ ਗੁਲੇ ਨਹੀਂ, ਸਾਫ਼ ਪਿਆ ਮਗਰਾਟ ਵੀ। ਤੇ ਆ ਜਾਓ ਜੀ ਬਾਈ।
ਰੀਨਾ ਰੰਗ ਹੈ ਜੀ।
ਲੀਕਿੰਗ ਸ਼ੀਕਿੰਗ ਤਾਂ ਨਹੀਂ ਕੋਈ ਇਹਨਾਂ ਦੇ?
ਨਾ ਜੀ, ਰੀਜਨਲ ਜੀ ਸਾਰੀ ਚੀਜ਼ ਮਗਰ ਰੀਨਾ ਮਗਰਾੜ ਨਾਲ ਦੇ।
ਠੀਕ ਹੈ ਜੀ। ਤੇ ਡੰਡਾ ਹੈ ਨਹੀਂ ਬਾਈ ਇਹਦੇ ਨਾਲ?
ਡੰਡਾ ਹੈਗਾ ਜੀ,
ਠੀਕ ਹੈ ਜੀ। ਆ ਜਾਓ ਜੀ।
ਸਾਫ ਰਿੰਬ ਹੈ ਜੀ।
ਠੀਕ ਹੈ। ਚੱਲ। ਹਾਂਜੀ ਬਾਈ ਜੀ, ਜੇ ਕੋਈ ਆਪਣਾ YouTube ਦਾ ਪੇਜ ਸਬਸਕ੍ਰਾਈਬ ਤੇ Facebook ਦਾ ਪੇਜ ਫੋਲੋ ਕਰਕੇ ਆਉਂਦਾ ਤੇ ਡਿਸਕਾਊਂਟ ਕਰੋਗੇ?
ਹਾਂਜੀ ਹਾਂਜੀ ਕਰਾਂਗੇ ਜੀ, ਹਾਂਜੀ ਹਾਂਜੀ ਕਰਾਂਗੇ ਜੀ,
ਠੀਕ ਹੈ ਜੀ। ਤੇ ਕਿੰਨਾ ਕੁ ਡਿਸਕਾਊਂਟ ਕਰੋਗੇ?
ਵਾਧੂ ਜੀ, ਵੱਧ ਤੋਂ ਵੱਧ ਸ਼ੇਅਰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕੀ ਨਾਮ ਹੈ ਜੀ?
ਨਾਮ ਧਰਮਜੀਤ ਬਈ, ਪਿੰਡ ਸਲੋਹਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਅੱਠ ਸੌ ਪਚਵੰਜਾ ਬਾਈ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ ਤੇ ਕੰਡੀਸ਼ਨ ਚੈੱਕ ਕਰੋ। ਦਿਓ ਬਾਈ ਜਾਣਕਾਰੀ ਇਹਦੀ।
ਤੇਰਾਂ ਮਾਡਲ ਆ ਬਈ, ਕਿਰਲੋਸਕਰ ਦਾ ਇੰਜਣ ਆ, ਪੰਜਾਬ ਨੰਬਰ ਆ, ਕੈਸ਼ ਦਾ ਟਰੈਕਟਰ ਆ, ਸਾਰਾ ਰੇਨ ਵਾਲਾ, ਡੀਟੀ ਮਾਡਲ ਆ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜੇ ਕਿਸੇ ਬਾਈ ਇੰਜਣ ਗੇਅਰ ਦਾ ਜਮਾ ਓਕੇ ਰਿਪੋਰਟ ਆ ਯਾਰ, ਚਾਹੇ ਇੱਕ ਘੰਟਾ ਬਾਹ ਕੇ ਲੈ ਜਾਣਗੇ ਜਿਹਨੇ ਘਰੇ ਰੱਖਣ ਵਾਸਤੇ ਲੈਣਾ ਆ।
ਇੰਜਨ ਗੇਅਰ ਵਿਖਾ ਦਿਓ ਬਾਈ। ਹਾਂ, ਰਿੰਬ ਵੀ ਵਿਖਾ ਦਿਓ ਬਾਈ। ਠੀਕ ਹੈ ਜੀ।
ਪਿੰਡ ਆ ਜਾਣ, ਘੰਟਾ ਬਾਹ ਲੈਣ, ਦੋ ਘੰਟੇ ਬਾਹ ਲੈਣ, ਜਿਵੇਂ ਕਹਿਣਗੇ ਉਵੇਂ ਬਾਹ ਲੈਣ, ਆਪਦੀ ਪੂਰੀ ਤਸੱਲੀ ਕਰਕੇ ਲੈ ਜਾਣ ਪੂਰੀ।
ਠੀਕ ਹੈ ਜੀ ਬਾਈ। ਠੀਕ ਹੈ ਜੀ। ਤੇ ਆਹ ਸਪੀਕਰ ਨਾਲ ਦੇ ਨੇ ਬਾਈ?
ਸਾਰਾ ਕੁਝ ਜਿਵੇਂ ਹੈਗਾ ਆਈਂ ਦੇ ਦਾਂਗੇ ਆਪਾਂ, ਕੁਝ ਨਹੀਂ ਲਾਉਂਦੇ।
ਠੀਕ ਹੈ ਜੀ। ਆ ਜਾਓ।
ਬਾਕੀ ਮਗਰਲੇ ਟਾਇਰ ਤਾਂ ਨੱਬੇ ਪਚਾਨਵੇਂ ਪੈਸੇ ਪਏ ਆ, ਮੂਹਰਲੇ ਟਾਇਰ ਨਾਲ ਦੇ ਆ, ਅੱਧੇ ਟਾਇਰ ਮੂਹਰਲੇ ਨਾਲ ਦੇ।
ਠੀਕ ਹੈ ਜੀ। ਆ ਜਾਓ ਬਾਈ ਪਿੱਛੇ ਨੂੰ। ਆਹ ਰਿੰਬ ਵੇਖ ਸਕਦੇ ਹੋ ਬਾਈ ਤੁਸੀਂ, ਰਿੰਬ ਵੀ ਵਧੀਆ ਸਾਫ਼ ਪਏ ਆ ਪੂਰੇ। ਤੇ ਆ ਜਾਓ ਬਾਈ ਪਿੱਛੇ ਚੈੱਕ ਕਰਾ ਦਿਓ। ਕੋਈ ਲੀਕਿੰਗ ਸ਼ੀਕਿੰਗ ਤਾਂ ਨਹੀਂ ਕਰਦਾ ਬਾਈ ਪਿੱਛੋਂ?
ਨਾ ਨਾ ਕਿਤੋਂ ਵੀ ਨਹੀਂ, ਕੱਲਾ ਡਿਸਟ੍ਰੀਬਿਊਟਰ ਤੇ ਜ਼ਰੂਰ ਮਾੜਾ ਜਿਹਾ ਪੇਂਟ ਹੋਇਆ, ਇਹ ਵੀ ਨਵਾਂ ਲੱਗਿਆ ਹੋਇਆ।
ਠੀਕ ਹੈ ਜੀ।
ਹੋਰ ਟਰੈਕਟਰ ਤੇ ਕਿਤੇ ਪੇਂਟ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਲਾਲ ਐਂਕਾਂ ਤੋਂ ਮੂਹਰਲੇ ਰਿੰਬਾਂ ਦਾ ਕਰੇਨ ਵਾਲਾ ਜੀ।
ਠੀਕ ਹੈ ਜੀ। ਆ ਜਾਓ ਜੀ। ਤੇ ਟਾਇਰ ਵੇਖ ਸਕਦੇ ਹੋ ਬਾਈ ਤੁਸੀਂ, ਅੱਸੀ ਅੱਸੀ ਪਚਾਸੀ ਪੈਸੇ ਟਾਇਰ ਵੀ ਪਏ ਆ। ਤੇ ਬਾਕੀ ਵਿਖਾਉਣੇ ਤੁਹਾਨੂੰ ਕੰਡੀਸ਼ਨ। ਤੇ ਇਧਰੋਂ ਦੇਖ ਸਕਦੇ ਹੋ ਤੁਸੀਂ, ਟਰੈਕਟਰ ਸਾਫ਼ ਹੀ ਪਿਆ ਕੁੱਲ ਮਿਲਾ ਕੇ, ਵਧੀਆ ਪਿਆ। ਤੇ ਆ ਜਾਓ। ਨੰਬਰ ਦੱਸ ਦਿਓ ਬਾਈ ਆਪਦਾ, ਮੋਬਾਈਲ ਨੰਬਰ ਬੋਲ ਦਿਓ ਜੀ।
ਆ ਜਾ ਬੋਲ।
ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਇਕਿਆਸੀ ਤਰੇਹਠ ਇੱਕ ਚੁਤਾਲੀ,
ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਇਕਿਆਸੀ ਤਰੇਹਠ ਇੱਕ ਚੁਤਾਲੀ। ਬਾਕੀ ਜੇ ਕਿਸੇ ਨੇ ਉਹ ਏਅਰ ਫਲੋ ਟਰੈਕਟਰ ਲੈਣਾ ਗਾ, ਉਹ ਵੀ ਖੜਾ ਆਪਣੇ ਕੋਲ।
ਜਿਹੜਾ ਕੋਈ ਸਾਡੇ ਚੈਨਲ ਤੋਂ ਵੀਡੀਓ ਵੇਖ ਕੇ ਆਉਂਦਾ ਬਈ, ਡਿਸਕਾਊਂਟ ਕਰੋਗੇ ਕੁਛ ਨਾ ਕੁਛ?
ਹਾਂ ਹਾਂ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਉਹਨੂੰ ਬਾਕੀਆਂ ਨਾਲੋਂ ਦੋ ਤਿੰਨ ਹਜ਼ਾਰ ਰੁਪਇਆ ਕੋਈ ਘੱਟ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਕਰੋ ਬਾਈ ਨਾਲ ਕਨੈਕਟ। ਤੇ
ਮੁੱਲ ਕੁਛ ਮਰਜ਼ੀ ਕਰੀ ਜਾਈਏ, ਮੌਕੇ 'ਤੇ ਆਪਾਂ ਸਾਢੇ ਚਾਰ ਲੱਖ ਦਾ ਟਰੈਕਟਰ ਦੇਣਾ ਯਾਰ।
ਠੀਕ ਹੈ ਜੀ।
ਸਾਡੇ YouTube channel ਨੂੰ ਤੇ Facebook ਦੇ ਪੇਜ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਚੈਨਲ ਅਸੀਂ ਡਿਸਕ੍ਰਾਈਬ ਚ ਉਹਦੇ ਚ ਪਾ ਦੇਣਾ, ਡਿਸਕ੍ਰਿਪਸ਼ਨ ਦੇ ਵਿੱਚ।
ਫੋਲੋ ਫੋਲੋ ਤੇ ਪੇਜ ਨੂੰ ਫੋਲੋ ਵੀ ਕਰੋ।
ਪੇਜ ਨੂੰ ਫੋਲੋ ਵੀ ਕਰਿਓ।